ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਦਸ ਗਿਆਰਾਂ ਐਚ ਐਫ ਵਹਿੜਾਂ, ਕੁਛ ਕ੍ਰਾਸ ਤੇ ਦੋ ਟੌਪ ਦੇ ਨਗੀਨੇ ਜਰਸੀ ਪਹਿਲਣ ਵਹਿੜਾਂ, ਦੋ ਦੋ ਦੰਦ ਨੇ ਇਹ ਮੂੰਹੋਂ, ਇਹਨਾਂ ਦੀ ਲਾਸਟ ਤੇ ਡਿਟੇਲ ਦਵਾਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਅੱਜ ਆਪਾਂ ਉੱਨੀ ਜਨਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ, ਦੋ ਹਜ਼ਾਰ ਤੇਈ ਨੂੰ, ਉੱਨੀ ਜਨਵਰੀ ਦੋ ਹਜ਼ਾਰ ਤੇਈ ਨੂੰ ਆਪਾਂ ਵੀਡੀਓ ਕਵਰ ਕਰਦੇ ਹਾਂ। ਸ਼ਾਮ ਨੂੰ ਚਾਰ ਵਜੇ ਦਾ ਟਾਈਮ ਆਪਣਾ ਵੀਡੀਓ ਕਵਰ ਕਰਨ ਦਾ। ਸੋ ਇੱਕ ਨੰਬਰ ਤੋਂ ਲੈ ਕੇ ਆਪਾਂ ਤੁਹਾਨੂੰ ਮੋਟੀ-ਮੋਟੀ ਜਾਣਕਾਰੀ ਦਵਾਂਗੇ। ਬਾਕੀ ਕਿਸੇ ਮੇਰੇ ਵੀਰ ਨੂੰ ਕਿਸੇ ਸਿੰਗਲ ਪਸ਼ੂ ਦੀ ਵੀਡੀਓ ਚਾਹੀਦੀ ਆ, ਉਹ WhatsApp ਤੇ ਮੰਗਾ ਕੇ ਉਹਦੀ ਡਿਟੇਲ ਲੈ ਸਕਦਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਇੱਕ ਨੰਬਰ ਤੋਂ ਗੱਲ ਕਰਦੇ ਹਾਂ ਆਪਾਂ। ਦੂਜਾ ਸੂਆ ਬੱਸੀ ਸੂਈ ਆ, ਸਟਾਰਟਿੰਗ ਬੋਲੀ ਸੋਲਾਂ ਸਤਾਰਾਂ ਕਿਲੋ ਆ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਬੇਂਜ ਹਵਾਨੇ ਦੀਆਂ, ਬੱਚੀ ਦੀ ਫੇਸ ਕੁਆਲਿਟੀ ਦੇਖ ਸਕਦੇ ਹੋ। ਤੋਰ ਕੇ ਦਿਖਾਵਾਂਗੇ, ਤੋਰ ਪੁੱਤ ਨੂੰ। ਆ ਕਿਸਾਨ ਵੀਰੋ, ਬੱਸੀ ਦਾ ਤੋਰਾ ਦੇਖ ਸਕਦੇ ਹੋ ਤੁਸੀਂ, ਹਵਾਨੇ ਦੀ ਜੱਜਮੈਂਟ ਕਰਿਓ। ਕੱਲ ਸਵੇਰ ਸੂਈ ਇਹ, ਸੋਲਾਂ ਸਤਾਰਾਂ ਕਿਲੋ ਬੋਲੀ ਤਿਆਰ ਆ, ਪੱਚੀ ਤੋਂ ਬਾਹਰ ਦੁੱਧ ਪਾਣਾ। ਘਮਾਲਾ ਪੁੱਤ, ਫੁੱਲ ਬਰੀਡ ਦੇ ਵਿੱਚ ਆ, ਮਗਰੇ ਤੇ ਬੱਚੀ ਆ, ਤੁਹਾਨੂੰ ਬੱਚੀ ਵੀ ਦਿਖਾਵਾਂਗੇ, ਬੱਚੇ ਅੰਦਰ ਵੱਜੇ ਹੋਏ ਆ ਸਾਰੇ। ਫੇਸ ਕੁਆਲਿਟੀ ਦੇਖ ਲਓ ਬੱਚੀ ਦੀ। ਇੱਕ ਨੰਬਰ ਤੇ ਆ ਗਈ ਜੀ। ਸੋ ਕਿਸਾਨ ਵੀਰੋ, ਸਾਹਮਣੇ ਬੱਚੀ ਬੈਠੀ ਹੈ ਜੀ, ਬਾਕੀ ਬੱਚੇ ਸਾਰੇ ਵੀ ਸਾਰੀਆਂ ਪਸ਼ੂਆਂ ਦੇ ਅੰਦਰ ਹੀ ਨੇ ਆ, ਦੇਖ ਸਕਦੇ ਹੋ ਤੁਸੀਂ। ਉਹ ਸਾਹਮਣੇ ਡੱਬੀ ਬੱਚੀ ਇੱਕ ਨੰਬਰ ਦੀ ਆ। ਅੱਗੇ ਦੋ ਨੰਬਰ ਤੇ ਬੱਚੀ ਆ ਗਈ, ਤੁਸੀਂ ਦੇਖ ਸਕਦੇ ਹੋ, ਇਹ ਵੀ ਕੱਲ ਸਵੇਰ ਸੂਈ ਆ ਜੀ। ਦੋ ਨੰਬਰ ਤੇ ਬੱਚੀ ਆ ਗਈ। ਥਣ ਹਵਾਨਾ ਨੇੜ ਤੋਂ ਚੈੱਕ ਕਰ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆਗਾ, ਦੇਖ ਸਕਦੇ ਹੋ ਤੁਸੀਂ। ਚਾਰੇ ਥਣ ਗੁੱਠਾਂ ਤੇ ਲੱਗੇ ਹੋਏ ਨੇ। ਫੇਸ ਕੁਆਲਿਟੀ ਦੇਖ ਸਕਦੇ ਹੋ ਬੱਚੀ ਦੀ, ਫੁੱਲ ਬਰੀਡ ਦੇ ਵਿੱਚ ਆ, ਮਗਰ ਇਹਦੇ ਵੀ ਬੱਚੀ ਆ ਜੀ। ਦੋ ਨੰਬਰ ਤੇ ਆ ਗਈ ਇਹ, ਛੱਬੀ ਸਤਾਈ ਕਿਲੋ ਦੁੱਧ ਦਾ ਪਹਿਲਾਂ ਪਾਇਆ ਹੋਇਆਗਾ, ਦੇਖ ਸਕਦੇ ਹੋ। ਅੱਗੇ ਤਿੰਨ ਨੰਬਰ ਤੇ ਬੱਚੀ ਆ ਗਈ ਜੀ। ਤਿੰਨ ਨੰਬਰ ਨੂੰ ਹਲਾਪਤ ਮਣੇ, ਤਿੰਨ ਨੰਬਰ ਤੇ ਬੱਚੀ ਆ ਗਈ। ਫੇਸ ਕੁਆਲਿਟੀ ਚੈੱਕ ਕਰ ਲਓ, ਉੱਚਾ ਲੰਮਾ ਵੱਡਾ ਕੱਦ ਕਾਠਾ। ਸੋ ਕਿਸਾਨ ਵੀਰੋ, ਬੱਚੀ ਦੀ ਫੇਸ ਕੁਆਲਿਟੀ ਚੈੱਕ ਕਰ ਲਓ, ਉੱਚਾ ਲੰਮਾ ਵੱਡਾ ਕੱਦ ਕਾਠਾ, ਫੁੱਲ ਪ੍ਰਿੰਟ ਦੇ ਵਿੱਚ ਸੋਹਣਾ ਪ੍ਰਿੰਟ ਆ, ਥਣ ਲੇਵਾ ਨੇੜ ਤੋਂ ਚੈੱਕ ਕਰ ਲਓ। ਸੋ ਕਿਸਾਨ ਵੀਰੋ, ਆ ਬੱਸੀ ਥੱਲੇ ਸਤਾਈ ਲੀਟਰ ਦੁੱਧ ਹੁਣ ਰੈਡੀ ਆ, ਮਗਰ ਇਹਦੇ ਆ ਮੇਲ ਕਾਫ ਆ, ਦੇਖ ਸਕਦੇ ਹੋ ਮੇਲ ਕਾਫ ਆ। ਸੂਏ ਨੂੰ ਅੱਜ ਤੇਰਾਂ ਚੌਦਾਂ ਦਿਨ ਹੋ ਗਏ ਇਹਨੂੰ, ਸਤਾਈ ਲੀਟਰ ਦੁੱਧ ਬੱਚੀ ਥੱਲੇ ਹੁਣ ਬਿਲਕੁਲ ਰੈਡੀ ਆ। ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾ। ਜਿਵੇਂ ਆਪਣਾ ਫੋਰਨ ਵਾਲੀਆਂ ਬੱਚੀਆਂ ਦੇ ਹਵਾਨੇ ਹੁੰਦੇ, ਉਹ ਟਾਈਪ ਦਾ ਇਹਦਾ ਕੰਪੈਕਟ ਆਰਡਰ ਆ। ਅੱਗੇ ਚਾਰ ਨੰਬਰ ਤੇ ਕਾਲੀ ਬੱਚੀ ਆ ਗਈ। ਥਣ ਲੇਵਾ ਚੈੱਕ ਕਰਾਉਂਗਾ ਪਹਿਲਾਂ, ਸੋਹਣਾ ਥਣ ਲੇਵਾ, ਬੇਂਜ ਚੈੱਕ ਕਰ ਲਓ, ਮਿਲਕ ਵੇਨ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰੋ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਦੇਖ ਸਕਦੇ ਹੋ। ਹਵਾਨਾ ਕਿਆ ਬਾਤਾਂ ਤਿਆਰ ਕੀਤੀਆਂ ਹੋਈਆਂ ਨੇ ਵੀ। ਇਹ ਵੀ ਸੇਮ ਮੰਨ ਲਓ ਤੇਰਾਂ ਚੌਦਾਂ ਦਿਨ ਦੀ ਇਹ ਸੂਈ ਹੋਈ ਆ। ਬੱਚੀ ਦਾ ਕੱਦ ਕਾਠ ਤੇ ਲੈਂਥ ਚੈੱਕ ਕਰੋ ਤੁਸੀਂ, ਫੁੱਲ ਬਰੀਡ ਚ ਆ। ਇਹਦੇ ਆ ਮੇਲ ਕਾਫ ਆ ਗਿਆ, ਸਤਾਈ ਅਠਾਈ ਕਿਲੋ ਕਿਸਾਨ ਵੀਰ ਉਹਦੇ ਥੱਲੇ ਵੀ ਦੁੱਧ ਰੈਡੀ ਆ। ਜਿਹੜੀਆਂ ਤਿੰਨ ਤੇ ਚਾਰ ਨੰਬਰ ਤੇ ਬੱਚੀਆਂ ਆ ਗਈਆਂ, ਦੋਨਾਂ ਮਗਰ ਮੇਲ ਕਾਫ ਆ, ਸਤਾਈ ਅਠਾਈ ਕਿਲੋ ਦੁੱਧ ਰੈਡੀ ਆ। ਅੱਗੇ ਪਲੂਣ ਬੱਚੀ ਆ ਗਈ ਜੀ, ਮੂੰਹੋਂ ਚਾਰ ਦੰਦ ਆ, ਕ੍ਰੋਸ ਅੰਗ ਦੇ ਵਿੱਚ ਆ। ਥਣ ਹਵਾਨਾ ਚੈੱਕ ਕਰੋ, ਸੋਹਣਾ ਥਣ ਲੱਗਿਆ ਹੋਇਆਗਾ ਮੁੱਠੀ ਵਾਲਾ। ਸੋ ਫੇਸ ਕੁਆਲਿਟੀ ਦੇਖ ਲਓ, ਹਵਾਨਾ ਜੱਜਮੈਂਟ ਕਰ ਲਓ ਤੁਸੀਂ। ਸਾਢੇ ਚਾਰ ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ। ਪਹਿਲਣ ਬੱਚੀ ਆ ਗਈ ਜੀ ਇਹ ਪੰਜ ਨੰਬਰ ਤੇ।
ਹੁਣ ਸਤਾਰਾਂ ਅਠਾਰਾਂ ਕਿਲੋ ਬੋਲੀ ਰੈਡੀ ਆ ਇਹਦੇ ਨੀਚੇ। ਅੱਗੇ ਛੇ ਨੰਬਰ ਤੇ ਜਰਸੀ ਕ੍ਰਾਸ ਦੇ ਵਿੱਚ ਆ ਗਈ, ਦੇਖ ਸਕਦੇ ਹੋ ਉੱਚਾ ਲੰਮਾ ਵੱਡਾ ਕੱਦ ਕਾਠ ਆ। ਛੇ ਨੰਬਰ ਤੇ ਆ ਗਈ ਬੱਚੀ ਇਹ। ਇਹਦੇ ਥੱਲੇ ਅਠਾਰਾਂ ਕਿਲੋ ਦੁੱਧ ਰੈਡੀ ਆ, ਮਗਰ ਬੱਚੀ ਆ ਇਹਦੇ, ਅਠਾਰਾਂ ਕਿਲੋ ਦੁੱਧ ਰੈਡੀ ਆ, ਸੱਤ ਅੱਠ ਦਿਨ ਦੀ ਸੂਈ ਹੋਈ ਆ ਜੀ। ਅੱਗੇ ਆ ਨਗੀਨੇ ਆ ਗਏ ਕਿਸਾਨ ਵੀਰੋ, ਜਿਹੜੇ ਮੇਰੇ ਵੀਰ ਨੇ ਕੋਈ ਫਾਰਮ ਸਟਾਰਟ ਕਰਨਾ ਤਾਂ ਜਿਵੇਂ ਆਪਾਂ ਕਹਿੰਦੇ ਵੀ ਨੀਂਹ ਰੱਖੀ ਜਾਣੀ ਹੈ ਇਹਨਾਂ ਤੋਂ। ਖੀਰੀ ਮੂੰਹੋਂ ਆ ਇਹ, ਇੱਕ ਬੱਚੀ ਦੋ ਦੰਦ ਆ, ਇੱਕ ਖੀਰੀ ਆ, ਦੰਦ ਚੈੱਕ ਕਰਾ ਲਓ, ਦੋ ਦੰਦ ਬੱਚੀ ਪਿਓਰ ਆ।
ਇਹ ਦੋ ਦੰਦ।
ਆਪਾਂ ਸਾਰਾ ਫਾਰਮ ਦਾ ਰਿਕਾਰਡ ਦੇ ਦਾਂਗੇ, ਛੱਡ ਦੋ ਜੀ, ਓਕੇ ਆ। ਦੋ ਦੰਦ ਬੱਚੀ, ਸਾਰਾ ਮਾਂ ਦਾ ਰਿਕਾਰਡ, ਕਿਹੜਾ ਸੀਮਨ ਲੱਗਿਆ, ਕਿਹੜੇ ਦੀ ਆਪ ਆ। ਇਹ ਫਾਰਮ ਦੀਆਂ ਨੀਹਾਂ ਰੱਖਣ ਵਾਲੀਆਂ ਬੱਚੀਆਂ ਨੇ। ਟੌਪ ਦੇ ਸੀਮਨ ਦੀ ਬੱਚੀ ਆ ਜੀ, ਤੁਸੀਂ ਦੇਖ ਲਓ ਹਵਾਨਾ, ਹਜੇ ਵੀਹ ਦਿਨ ਦੀ ਕੱਚੀ ਆ ਇਹ। ਅੱਗੇ ਜੋੜਾ ਹੀ ਆ ਇਹ ਬੱਚੀਆਂ ਦਾ, ਇਹ ਮੂੰਹੋਂ ਖੀਰੀ ਆ ਹਜੇ। ਇਹਦੀ ਵੀ ਦਿਖਾ ਦਿਓ ਜੀ ਇੱਕ ਵਾਰੀ ਮੂੰਹ, ਦੰਦ ਦਿਖਾ ਦਿਓ ਕਿਸਾਨ ਵੀਰੋ, ਦੰਦ ਚੈੱਕ ਕਰ ਲਓ ਇਹਦੇ ਵੀ, ਖੀਰੀ ਆ ਪਿਓਰ, ਹਜੇ ਇੱਕ ਦੰਦ ਇਹਨੇ ਕੱਢਿਆਗਾ, ਖੀਰੀ ਆ ਪਿਓਰ ਜੀ। ਠੀਕ, ਲੈਂਥ ਚੈੱਕ ਕਰ ਲਓ ਬੱਚਿਆਂ ਦੀ, ਬਰੀਡ ਕੁਆਲਿਟੀ ਚੈੱਕ ਕਰ ਲਓ ਕਿਸਾਨ ਵੀਰੋ, ਫੁੱਲ ਬਰੀਡ ਦੇ ਵਿੱਚ ਨੇ ਦੋਵੇਂ। ਜੋੜਾ ਇਹ ਜਿਹੜਾ ਮੇਰਾ ਵੀਰ ਲੈ ਗਿਆ, ਫਾਰਮ ਦੀ ਨੀਂਹ ਰੱਖ ਦੇਣਗੀਆਂ ਇਹ। ਸੋ ਇਹ ਲਾਸਟ ਤੇ ਆਪਣੀਆਂ ਸੱਤ ਤੇ ਅੱਠ ਨੰਬਰ ਆ ਗਈਆਂ। ਅੱਗੇ ਨੌ ਨੰਬਰ ਤੇ ਆਪਾਂ ਤੁਹਾਨੂੰ ਕ੍ਰੋਸ ਅੰਗ ਦੇ ਵਿੱਚ ਬੈਠ ਦਿਖਾਵਾਂਗੇ ਥੋੜੀ। ਇਹ ਕ੍ਰੋਸ ਅੰਗ ਦੇ ਵਿੱਚ ਹਜੇ ਦਸ ਬਾਰਾਂ ਦਿਨ ਦੀ ਕੱਚੀ ਆ। ਅੱਗੇ ਦਸ ਨੰਬਰ ਦੇ ਉੱਤੇ ਇਹ ਬੱਚੀ ਬਰੀਡ 'ਚ ਆ, ਹਜੇ ਕੱਚੀ ਆ, ਵੀਹ ਦਿਨ ਦੀ, ਦੁੱਧ ਦਿੱਤਾ ਵਾ ਤੀਹ ਕਿਲੋ। ਅੱਗੇ ਆ ਟੌਪ ਦੀਆਂ ਜਰਸੀਆਂ ਦੇ ਦੋ ਬੱਚੇ ਆ ਗਏ, ਇਹ ਵੀ ਪਹਿਲਣਾ ਪਹਿਲਣਾ ਸੂੰਦੀਆਂ ਨੇ, ਫੁੱਲ ਬਰੀਡ ਦੇ ਵਿੱਚ ਨੇ। ਇਹ ਨੌ ਦਸ ਤੇ ਗਿਆਰਾਂ ਨੰਬਰ ਆ ਗਏ ਜੀ। ਇਹ ਦੋਨੇ ਬੱਚੀਆਂ ਪਹਿਲਣਾ ਸੂੰਦੀਆਂ ਨੇ, ਦੋ ਦੋ ਦੰਦ ਮੂੰਹੋਂ ਨੇ। ਦਸ ਤੇ ਗਿਆਰਾਂ ਨੰਬਰ ਜਰਸੀ ਆ ਗਈਆਂ, ਤੁਹਾਨੂੰ ਦੰਦ ਚੈੱਕ ਕਰਾਵਾਂਗੇ। ਆ ਲਿਓਟੀ ਚੈੱਕ ਕਰ ਸਕਦੇ ਹੋ ਤੁਸੀਂ ਬੱਚੀ ਦੀ, ਸੋਹਣੀ ਲਿਓਟੀ ਪੱਟ ਦੀ ਆਉਂਦੀ ਆ, ਹਜੇ ਪੰਦਰਾਂ ਦਿਨ ਦੀ ਕੱਚੀ ਆ ਬੱਚੀ। ਫੇਸ ਕੁਆਲਿਟੀ ਇੱਕ ਵਾਰੀ ਜੱਜ ਕਰਿਓ ਕਿਹੜੇ ਸੀਮਨ ਦੀ ਆ, ਤੁਹਾਨੂੰ ਰਿਕਾਰਡ ਦੇ ਦਾਂਗੇ ਇਹਦਾ ਆਪਾਂ। ਇਹ ਦਸ ਤੇ ਗਿਆਰਾਂ ਨੰਬਰ ਤੇ ਦੋਨੇ ਬੱਚੀਆਂ ਆ ਗਈਆਂ। ਆ ਗਿਆਰਾਂ ਨੰਬਰ ਬੱਚੀ ਆ ਗਈ, ਚਲੋ ਪੁੱਤ ਲਿਓਟੀ ਇਹਦੀ ਵੀ ਚੈੱਕ ਕਰ ਲਓ ਤੁਸੀਂ। ਇਹ ਗਿਆਰਾਂ ਨੰਬਰ ਬੱਚੀ ਆ ਗਈ, ਜੋੜਾ ਹੈਗਾ ਪੂਰਾ ਤਿਆਰ ਸੋਹਣਾ ਹੋਵੇ। ਆ ਦੰਦ ਚੈੱਕ ਕਰ ਲਓ ਜੀ, ਦੋ ਦੰਦ ਪਿਓਰ ਆ, ਛੱਡ ਦਿਓ ਜੀ, ਓਕੇ ਆ। ਸੋ ਕਿਸਾਨ ਵੀਰੋ, ਅੱਗੇ ਬੱਚੀ ਆ ਇੱਕ ਹਿਫਰ ਆ ਗਈ ਆਪਣੇ ਕੋਲੇ। ਇਹ ਹਿਫਰ ਮੰਨ ਲਾ ਇਹਦੀ ਸਾਲ ਕੁ ਦੀ ਉਮਰ ਆ, ਇਹ ਆਪਣੀ ਛੋਟੀ ਹਿਫਰ ਆ। ਤੁਹਾਨੂੰ ਦਸ ਗਿਆਰਾਂ ਨਗਾਂ ਦੀ ਮੈਂ ਪ੍ਰੋਪਰ ਡਿਟੇਲ ਦੇ ਚੁੱਕਿਆ। ਜਿਹੜੇ ਮੇਰੇ ਵੀਰ ਨੂੰ ਕੋਈ ਵੀ ਸਿੰਗਲ ਨਗ ਪਸੰਦ ਹੋਇਆ, ਉਹ ਕੱਲਾ ਆਪਣਾ WhatsApp ਤੇ ਵੀਡੀਓ ਬਣਾ ਕੇ ਆਪਣੀ ਉਹਦੀ ਡਿਟੇਲ ਜਾਣ ਸਕਦੇ ਹੋ। ਪਿੰਡ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨੂੰ। ਧੰਨਵਾਦ ਜੀ।